ਦੇਖੋ, ਆਮ ਆਦਮੀ ਤਾਂ ਇਹਨਾਂ ਦਾ ਸ਼ੁਰੂ ਤੋਂ ਹੀ ਕੋਈ ਰਹੀ ਨਹੀਂ। ਜਿੱਦੇ ਦੀ ਸਰਕਾਰ ਬਣੀ ਹੈ ਤਾਂ ਸਿਰਫ ਲੋਕਾਂ ਨੂੰ ਬੁੱਧੂ ਬਣਾਉਣ ਲਈ ਇਹਨਾਂ ਨੇ ਆਮ ਆਦਮੀ ਦਾ ਨਾਂ ਰੱਖਿਆ ਸੀ ਤੇ ਨਾਂ ਰੱਖ ਕੇ ਜਿਹੜੇ ਕੈਬਨਿਟ ਮਿਨਿਸਟਰ ਨੇ, ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਊ ਵੀ ਜਿਹੜੇ ਕੈਬਨਿਟ ਮਿਨਿਸਟਰਾਂ ਨੂੰ ਚੋਣ ਲੜਾਉਣੀ ਪੈ ਰਹੀ ਹੈ, ਕਿਉਂਕਿ ਲੋਕਾਂ 'ਚ ਜਾਣ ਦਾ ਕੋਈ ਜਰੀਆ ਹੀ ਨਹੀਂ। ਆਮ ਆਦਮੀ ਦਾ ਤਾਂ ਨਾ ਕੋਈ ਕਿਸ ਤਰ੍ਹਾਂ, ਨਾ ਕੋਈ ਪੈਂਚਰ ਵਾਲਾ ਦਿੰਦਾ, ਨਾ ਕੋਈ ਦੋਧੀ ਦਿੰਦਾ, ਨਾ ਕੋਈ ਮੋਬਾਈਲਾਂ ਵਾਲਾ ਦਿੰਦਾ। ਹੁਣ ਤਾਂ ਵੱਡੇ ਵੱਡੇ ਲੋਕਾਂ ਨੂੰ, ਜਿਨ੍ਹਾਂ ਨੇ ਚਾਰ ਪੈਸੇ ਬਣਾਏ ਹੋਏ ਨੇ ਪਿੱਛੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। ਪੰਜ ਕੈਬਨਿਟ ਮਿਨਿਸਟਰ ਬਣਾਤੇ, ਦੋ ਕਾਂਗਰਸੀ, ਇੱਕ ਕਮੇਡੀਅਨ ਹੈ, ਜਿਨ੍ਹਾਂ ਦਾ ਕੰਮ ਰਾਜਨੀਤੀ ਨਾਲ ਕੋਈ ਵਾਹ ਵਾਸਤਾ ਨਹੀਂ। ਭਗਵੰਤ ਮਾਨ ਨੂੰ ਇਹ ਹੈ ਵੀ ਇੱਕ ਕਮੇਡੀਅਨ ਤੌਰ ਤੇ ਅਸੀਂ ਜਿੱਤ ਜਾਂਗੇ। ਉਹ ਬਹੁਤ ਪੁਰਾਣੀਆਂ ਗੱਲਾਂ ਨੇ। ਲੋਕ ਇੱਕ ਵਾਰੀ ਬੁੱਧੂ ਬਣਦੇ ਨੇ, ਬਾਰ-ਬਾਰ ਬੁੱਧੂ ਨਹੀਂ ਬਣਦੇ। ਦੇਖੋ, ਆਮ ਘਰਾਂ ਦੀ ਤਾਂ ਸਰਕਾਰ ਹੈ ਹੀ ਨਹੀਂ, ਹੁਣ ਤਾਂ ਖਾਸ ਘਰਾਂ ਦੀ ਸਰਕਾਰ ਹੋਈ ਹੋਈ ਹੈ। ਵੱਡੇ ਵੱਡੇ ਸਿਕਿਉਰਿਟੀ ਦੇ ਕਾਫਲੇ ਨੇ ਭਗਵੰਤ ਮਾਨ ਨਾਲ। ਉਹ ਤਾਂ ਕਹਿੰਦਾ ਸੀ ਮੈਂ ਤਾਂ ਸਿਕਿਉਰਿਟੀ ਲੈਂਦਾ ਨਹੀਂ। ਅੱਜ ਜੇ ਪਹਿਲੀ ਵਾਰ ਹੋਇਆ ਵੀ ਜੇ ਪਿੱਛੇ ਉਹ ਕਿਸੇ ਵਿਆਹ 'ਚ ਗਏ ਤੇ ਮੈਨੂੰ ਲੱਗਦਾ ਮੀਤ ਹੇਰ ਦੇ ਵਿਆਹ 'ਚ ਹੀ ਗਏ ਤੇ ਜਿੰਨੇ ਉਹਦੇ ਆਲੇ ਦੁਆਲੇ ਅਸਲਾ ਧਾਰਕ ਤੇ ਪਿੰਡ ਦੇ, ਉਹਦੇ ਪੈਲਸ ਦੇ ਲਵੇ ਪਿੰਡ 'ਚ ਸਾਰਿਆਂ ਦਾ ਅਸਲਾ ਜਮ੍ਹਾਂ ਹੋਇਆ ਸੀ। ਪਹਿਲੀ ਵਾਰ ਹੋਇਆ ਜ਼ਿੰਦਗੀ 'ਚ ਕਦੇ। ਅੱਗੇ ਤੱਕ ਸੀਐਮ ਸਾਹਿਬ ਆਉਂਦੇ ਤੇ ਮੰਨ ਲਓ ਜਿਹੜੇ ਪਿੰਡ 'ਚ ਆਉਂਦੇ ਉਹਦਾ ਵੀ ਨਹੀਂ ਹੁੰਦਾ ਸੀ, ਉਹ ਤਾਂ ਸਾਰੇ ਹਲਕੇ ਦੇ ਵਿਆਹ 'ਚ ਆਏ ਤੇ। ਨਹੀਂ, ਕਰਪਸ਼ਨ ਤਾਂ ਖਤਮ ਨਹੀਂ, ਕਰਪਸ਼ਨ ਤਾਂ ਵੱਧ ਹੋ ਗਈ। ਨਹੀਂ ਨਹੀਂ, ਦੇਖੋ, ਮੈਂ ਪਾਰਟੀ ਬਾਜੀ ਤੋਂ ਉੱਠ ਕੇ ਕਹਿਣਾ, ਜਿਵੇਂ ਗੁਰਮੇਲ ਘਰਾਚੋਂ ਹੈ, ਉਹਨੇ ਪਿੱਛੇ ਲੜੀ ਹੈ, ਉਹਦਾ ਨਾਂ ਵੀ ਤੀ, ਉਹਨੂੰ ਦਿੱਤਾ ਜਾ ਸਕਦਾ ਸੀ, ਆਮ ਘਰਾਂ ਦਾ ਸੀ। ਮਿੰਕੂ ਜਵੰਦੇ ਵੀ ਫਿਰਦਾ ਸੀ, ਉਹਨੂੰ ਵੀ ਦਿੱਤਾ ਜਾ ਸਕਦਾ ਸੀ। ਪਰ ਜਿਹੜਾ ਕੈਬਨਿਟ ਮਿਨਿਸਟਰ ਨੂੰ ਇੱਕ ਟਿਕਟ ਦੇਣਾ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਉਣਾ ਹੈ ਔਰ ਆਪਦੀ ਆਪਦੀ ਨਲਾਇਕੀ ਨੂੰ ਛੁਪਾਉਣਾ ਹੈ ਵੀ ਯਾਰ ਅਸੀਂ ਤਾਂ ਐਂ ਕਰਾਂਗੇ, ਵਾਹ ਕਰਾਂਗੇ, ਉਹ ਗੱਲਾਂ ਨੇ। ਪਹਿਲਾਂ ਇਹ ਗੱਲਾਂ ਕਹਿੰਦਾ ਹੁੰਦਾ ਸੀ ਵੀ ਜੀ ਐਮਪੀ ਨੂੰ ਐਮਐਲਏ ਦਾ ਦੇ ਦਿਓ, ਐਮਐਲਏ ਦੇ ਫਿਰ ਐਮਪੀ ਖਾਲੀ, ਜੇ ਐਮਪੀ ਨੂੰ ਦੇ ਦੋਗੇ ਤਾਂ ਐਮਐਲਏ ਕੋਲ ਦੋਨੇ ਸੀਟਾਂ ਖਾਲੀ ਹੋਣਗੀਆਂ, ਵੀ ਵਜਨ ਪਾਉਂਦਾ। ਉਹ ਆਪ ਇਹ ਗੱਲਾਂ ਕਹਿੰਦੀ। ਜਿਹੜੀਆਂ ਗੱਲਾਂ ਭਗਵੰਤ ਮਾਨ ਕਹਿੰਦਾ ਸੀ ਵਿਰੋਧੀ ਧਿਰ 'ਚ, ਉਹ ਅੱਜ ਉਹ ਉਦੋਂ ਵੱਧ ਦੁੱਗਣੀਆਂ ਕਰਦਾ ਹੈ। ਦੇਖੋ, ਸੀਟ ਤਾਂ ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਵੀ ਜ਼ੀਰੋ ਇਹਨਾਂ ਦੀ ਟੁੱਟਣੀ ਨਹੀਂ। ਇਸ ਗੱਲ ਕਰਕੇ ਮੈਂ ਤਾਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਪੰਜਾਬ ਦੇ ਵੈਸੇ ਤਾਂ ਸਿਆਣੇ ਨੇ ਲੋਕ, ਸਾਡੇ ਸੰਗਰੂਰ ਵਾਲਿਆਂ ਨੇ ਤਾਂ ਪਹਿਲਾਂ ਵੀ ਦੱਸਤਾ ਸੀ, ਪੰਜਾਬ ਦੇ ਲੋਕ ਬਹੁਤ ਸਿਆਣੇ।